ਇਹ ਤਕਰੀਬਨ 6-7 ਮਹੀਨੇ ਰਹੀ ਆ ਜੀ ਇਹ 26 27 28 ਅਗਸਤ ਨੂੰ 2021 ਨੂੰ ਗਈ ਆ ਕੈਨੇਡਾ ਸਾਰਾ ਖਰਚ ਫੀਸਾ ਮੈਂ ਭਰੀਆ ਨੇ ਵਿਆਹ ਤੇ ਸਾਰਾ ਖਰਚ ਮੇਰਾ ਸੀ ਇਹਨਾਂ ਨੇ ਤਾਂ ਇੱਕ ਪੰਜੀ ਨਹੀਂ ਲਾਈ ਉੱਥੇ ਜਾਣ ਤੋਂ ਬਾਅਦ ਕਿੰਨਾ ਕਿਸੇ ਮਤਲਬ ਤੁਹਾਡੇ ਨਾਲ ਸਹੀ ਸਲਾਮਤ ਜਿਹੜੀ ਹੈ ਸਹੀ ਤਾਂ ਰਹੀ ਆ ਜੀ ਸਾਡੇ ਨਾਲ ਜਿੰਨਾ ਚਿਰ ਇਹਦੀ ਫੀਸਾ ਭਰਤੀਆ ਸਾਰਾ ਕੁਝ ਭਰਤਾ ਵੀਜ਼ਾ ਆ ਗਿਆ ਇਹਦਾ ਸਾਰਾ ਕੁਝ ਲਾਤਾ ਪਾਸਪੋਰਟ ਤੇ ਵੀਜ਼ਾ ਲੱਗ ਗਿਆ ਜਾਣ ਤੋਂ ਪਹਿਲਾਂ ਤੇ ਈਵਨ ਸਹੀ ਹੀ ਸੀਗੀ ਤੇ ਜਿਹੜੀ ਬੱਚੇ ਨਾਲ ਉਹ ਤਾਂ ਉਹ ਗਲਤ ਕਰਦੀ ਸੀ ਬਿਹੇਵੀਅਰ ਕਿੰਨੇ ਕਿ ਚਿਰ ਤੋਂ ਮਤਲਬ ਬਾਤ ਕਰਨ ਲੱਗੀ ਵਿਆਹ ਤੋਂ ਬਿਹੇਵੀਅਰ ਬਿਹੇਵੀਅਰ ਵਿਆਹ ਤੋਂ ਬਾਅਦ ਤਾਂ ਜਾ ਫੀਸਾ-ਫੂਸਾ ਭਰ ਲਿਆ ਸਾਰਾ ਕੁਝ ਪਾਸਪੋਰਟ ਲੱਗ ਗਿਆ ਵੀਜ਼ਾ ਲੱਗ ਗਿਆ ਸਾਰਾ ਕੁਝ ਹੋ ਗਿਆ ਕੈਨੇਡਾ ਚਲੀ ਗਈ ਉਹ ਤੋਂ ਬਾਅਦ ਉਹ 6-7 ਮਹੀਨੇ ਮਾੜਾ-ਵਟਾ ਫੋਨ ਕਰਦੀ ਤੇ ਸਾਡੇ ਨਾਲ ਗੱਲਬਾਤ ਸਾਡੇ ਨਾਲ ਉਹ ਗੱਲ ਉਹ ਤੋਂ ਬਾਅਦ ਅਗਸਤ 2022 ਤੋਂ ਬਾਅਦ ਸਾਡੇ ਨਾਲ ਜਮੀ ਮੁੱਖ ਮੂੜ ਗਈ ਉਹ ਚੌਥੇ ਸੈਮੈਸਟਰ ਦੀ ਫੀਸ ਵੀ ਸਾਤ ਉੱਪਰ ਆ ਗਈ 3,30,000 ਰੁਪਈਆ ਪਹਿਲਾਂ तकरीबन 1194 19237 ਮੇਰੇ ਕੋਲੇ ਆਨਰ ਕਾਰਡ ਹੈ ਸਟੇਟਮੈਂਟ ਬੈਂਕਾਂ ਦੀਆਂ ਨੇ ਜੀਤੋਂ ਮੇਰੇ ਟ੍ਰਾਂਸਫਰ ਹੋਏ ਜਾਂਦੇ ਫੀਸ ਆਉਦੀਆਂ ਜੀਆਈਸੀ ਭਰਿਆ ਕਿਹੜਾ ਬੈਂਕ ਚ ਇਦਾਂ ਮਨੁਕੀਤੇ ਖਾਤੇ ਚ ਪਾਏ ਨੇ ਜਿਵੇਂ ਪੈਸੇ ਦੰਦਾ ਤਾਂ ਕਾਰਨ ਇਹ ਆ ਜੀ तकरीबन ਜਿਹਨੇ ਸਾਨੂੰ ਬਾਅਦ ਚ ਗੱਲਾਂ ਪਤਾ ਲੱਗੀਆਂ ਨੇ ਉਹ ਸਾਡੇ ਕੋਲੇ ਪ੍ਰੂਫ ਨਹੀਂ ਹੈਗਾ ਤੇ ਉਹਦਾ ਕਿਸੇ ਮੁੰਡੇ ਨਾਲ ਹੋਰ ਰਿਲੇਸ਼ਨ ਉੱਤੇ ਹੋ ਸਕਦਾ ਜੋ ਬਲਵਤ ਹੈਗੀ ਆ ਜਿਹੜੀ ਸਾਡੇ ਨਾਲ ਨੱਤਰ ਪੈਸਾ ਸੀ ਉਹ ਕਿਸੇ ਤੇ ਮੈਂ ਕੁਝ ਨਹੀਂ ਕਹਿ ਸਕਦਾ ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਥੋੜਾ ਬੇਟਾ ਅੱਜਕੱਲ ਕਿੱਥੇ ਰਹਿ ਰਿਹਾ ਹੈ ਜੀ ਮੇਰਾ ਬੇਟਾ ਅੱਜਕੱਲ ਐਡਮਿੰਟਨ ਹੈ ਜੀ ਉਹ ਫਿਰ ਮਤਲਬ ਕਿ ਕਿਸ ਵਿਆਹ ਤੇ ਗਿਆ ਜੀ ਉਹ ਇਸ ਵਿਆਹ ਤੇ ਗਿਆ ਸਾਡੇ ਨਾਲ ਇੱਕ ਵਕੀਲ ਸਾਹਿਬ ਸੀਗੇ ਉੱਥੋਂ ਬਰਮਟਨ ਤੋਂ ਉਹ ਸਾਡੇ ਨਾਲ ਪਹਿਲਾਂ ਜਾਣ ਪਛਾਣ ਵੀ ਹੈਗੀ ਸੀ ਉਹਨਾਂ ਨੇ ਜਿਹੜੀ ਜਿਹੜੀ ਕੁੜੀ ਹੈ ਇਹਦੇ ਨਾਲ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕਰਿਆ ਹੈਗਾ ਇੱਕ ਸਾਲ ਦਾ ਪਹਿਲਾਂ ਕੋਰਸ ਦਵਾਇਆ ਜੀ ਦੂਜੇ ਸਾਲ ਦਾ ਫਿਰ ਉੱਥੇ ਦਵਾਇਆ ਦੂਜੇ ਸਾਲ ਵਾਲੇ ਕੋਰਸ ਉਹਨੇ ਸਾਡੇ ਨਾਲ ਜੰਮੀ ਕੋਆਪਰੇਸ਼ਨ ਨਹੀਂ ਕੀਤਾ ਮੇਰੇ ਬੇਟੇ ਨੂੰ ਤਾਂ ਇਹਨਾਂ ਥ੍ਰੈਟ ਕਰਦੀ ਸੀ ਉਹ ਬਹੁਤ ਜ਼ਿਆਦਾ ਨਹੀਂ ਥੋੜਾ ਬੇਟਾ ਜਦੋਂ ਗਿਆ ਉਹ ਕਿਸ ਕਿਹੜੇ ਬੇਸ ਤਾਂ ਹੈਗਾ ਵਿਆਦਾਈ ਵਿਆਹ ਆ ਲਈ ਪਰ ਉਹਨੇ ਸਾਨੂੰ ਡਾਕੂਮੈਂਟ ਨਹੀਂ ਭੇਜਿਆ ਵਕੀਲ ਸਾਹਿਬ ਨੇ ਡਾਕੂ ਲੱਗ ਲੈ ਮੈਂਟ ਲੈ ਕੇ ਫੈ ਲਵਾਈਆ ਸਾਡੀ ਫੈ ਲੱਗੀ ਜੀ ਬੇਟਾ ਥੋੜਾ ਚਲਾ ਗਿਆ ਬੇਟਾ ਸਾਡਾ ਚਲਾ ਗਿਆ ਜੀ ਉੱਥੇ ਫਿਰ ਉਹ ਉੱਥੇ ਜਾ ਕੇ ਫਿਰ ਉਹਦੇ ਨਾਲ ਉਹਨੇ ਕੋਈ ਤਾਲਮਿਲ ਪੈਦਾ ਕੀਤਾ ਕੋਈ ਬਿਲਕੁਲ ਤਾਲਮਿਲ ਨਹੀਂ ਕੀਤਾ ਜੀ ਉਹਨੇ ਜਦ ਮੇਰਾ ਬੇਟਾ ਉੱਥੇ ਪਹੁੰਚਿਆ 23 24 ਜਨਵਰੀ 2023 23 ਨੂੰ ਤਾਂ ਉਹਨੇ ਨਾ ਤਾਂ ਉਹ 에য়ারਪੋਰਟ ਤੇ ਲੈਣਾ ਆ ਉਹਨੂੰ ਪਤਾ ਸੀਗਾ ਵੀ ਆ ਰਿਹਾ ਹੈ ਪਤਾ ਸੀ ਉਹਨੂੰ ਸਾਰਾ ਕੁਝ ਪਤਾ ਸੀ ਜੀ 24 ਜਨਵਰੀ ਦੀ ਮੇਰੇ ਬੇਟੇ ਦੀ ਮੈਰਜ ਅਨਿਵਰਸਰੀ ਦੀ ਉਹਨੇ ਨਾ ਕਰੇਂਗਾ ਫਿਰ ਘਰੇ ਵੀ ਨਹੀਂ ਵੜਨ ਦਿੱਤਾ ਉਹਨਾਂ ਆਪਾਂ ਦੇ ਘਰੇ ਉਹਨੇ ਉੱਥੇ ਵੜਨ ਨਹੀਂ ਦਿੱਤਾ ਆ ਮੇਰੇ ਕੋਲ WhatsApp ਚੈਟਾਂ ਨੇ ਉਹਦੀਆਂ ਜਿਹੜੇ 24 ਜਨਵਰੀ ਦੀ 23 ਜਨਵਰੀ ਦੀਆਂ ਨੇ ਉਹਨਾਂ ਘਰੋਂ ਕੱਢਿਆ ਜਿਹੜਾ ਉਹ ਕਹਿੰਦੀ ਮੈਂ 9 1-1 ਤੇ ਫੋਨ ਕਰਕੇ ਤੈਨੂੰ ਪੁਲਿਸ ਨੂੰ ਫੜਾ ਦੂੰ ਜੀ ਤੂੰ ਇੱਥੇ ਵੀ ਜੇ ਤੂੰ ਰੋ ਨਾ ਗਿਆ ਹਾਂ ਮੈਨੂੰ ਡਿਵੋਰਸ ਦੇ ਦੇ ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ ਆਹ WhatsApp ਚੈਟਾਂ ਉਸ ਤੋਂ ਬਾਅਦ ਮੇਰਾ ਬੇਟਾ ਉੱਥੇ ਥੋੜਾ ਜਾਂ ਮੈਂਟਲੀ ਅਫਸੈਟ ਹੋ ਗਿਆ ਸੀਗਾ ਜ਼ਿਆਦਾ ਹੋ ਗਿਆ ਸੀ ਜਦੋਂ ਉਹਨੇ ਟ੍ਰੈਜਡੀ ਵਰਤ ਗਈ ਫਿਰ ਉਹਨੇ ਮੈਨੂੰ ਫੋਨ ਕੀਤਾ ਮੈਂ ਫਿਰ ਆਪਣੇ ਦੋਸਤਾਂ ਨੂੰ ਫੋਨ ਕੀਤਾ ਵੈਨਕੂਵਰ ਉਹਨਾਂ ਨੇ ਉੱਥੇ ਟਿਕਟ ਕਰਾਤੀ ਉਹ ਸਿੱਧਾ ਵੈਨਕੂਵਰ ਚਲੇਗਾ ਦੂਜੀ ਤਰੀਕ। ਰੇਂਜ ਮੈਰਿਜ ਸੀਗੀ ਪੱਕਾ ਵਿਆਹ ਸੀ ਐਫ ਉਹਦੀ ਕਾਪੀ ਮੇਰੇ ਨਾਲ ਹੈ ਕੋਰਟ ਮੈਰਿਜ ਦੀਆਂ ਗੁਰਦੁਆਰਾ ਸਾਹਿਬ ਦੀਆਂ ਰੇਂਜ ਮੈਰਿਜ ਦੀ ਕੋਈ ਇਹਨਾਂ ਨਾਲ ਅੱਲਾ ਪਾਪਾ ਨੇ ਇਹਦਾ ਕੁੜੀ ਵਿਸਾਉਣੀ ਸੀ ਘਰੇ ਖਰਚਾ ਸੀ ਕੀਤਾ ਸਾਰਾ ਕਿੰਨਾ ਕੁ ਖਰਚਾ ਤੁਹਾਡਾ ਵਿਆਹ ਤੇ ਆ ਗਿਆ ਤਕਰੀਬਨ ਟੋਟਲ 38 ਲੱਖ ਰੁਪਏ ਦੀ ਅਮਾਉਂਟ ਆ ਜੀ ਅੱਛਾ ਸਾਰੇ ਪਰਿਵਾਰ ਦਾ 38 ਲੱਖ ਖਰਚ ਕਰਵਾ ਕੇ ਕੈਨੇਡਾ ਗਈ ਕੁੜੀ ਤੇ ਪੰਜਾਬ ਪੁਲਿਸ ਨੇ ਕੀਤਾ ਪਰਚਾ ਦਰਜ ਕੈਨੇਡਾ ਜਾ ਕੇ ਮੁੱਕਰ ਗਈ ਸੀ ਕੁੜੀ ਪਿਛਲੇ ਦਿਨੀ ਤੁਸੀਂ ਸਾਰਿਆਂ ਨੇ ਖਬਰ ਤਾਂ ਸੁਣੀ ਹੋਵੇਗੀ ਕਿ ਇੱਕ ਕੁੜੀ ਨੇ ਸੌਰੇ ਪਰਿਵਾਰ ਨੂੰ ਉਸ ਵੇਲੇ ਧੋਖਾ ਦਿੱਤਾ ਜਦੋਂ ਕੈਨੇਡਾ ਗਈ ਕੁੜੀ ਨੇ ਆਪਣੇ ਹੀ ਪਤੀ ਨੂੰ ਘਰ ਦੇ ਵਿੱਚੋਂ ੱੱਕੇ ਮਾਰ ਕੇ ਕੱਢ ਦਿੱਤਾ ਤੇ ਕਹਿਣ ਲੱਗੀ ਤੂੰ ਮੇਰਾ ਪਤੀ ਨਹੀਂ ਹੈ ਦਰਸਲ ਇਹ ਕੁੜੀ ਵਿਆਹ ਕਰਵਾ ਕੇ ਕੈਨੇਡਾ ਗਈ ਸੀ ਤੇ ਸੌਰੇ ਪਰਿਵਾਰ ਨੇ ਇਸ ਤੇ 38 ਲੱਖ ਖਰਚੇ ਸੀ ਤੇ ਸੌਰੇ ਪਰਿਵਾਰ ਨੇ ਆਪਣੀ ਨੌ ਨੂੰ ਕੈਨੇਡਾ ਭੇਜ ਦਿੱਤਾ ਤੇ ਜਦੋਂ ਮੁੰਡਾ ਸਪਾਊਸ ਵੀਜ਼ੇ ਤੇ ਕੈਨੇਡਾ ਗਿਆ ਤਾਂ ਉਹਨਾਂ ਦੀ ਨੌ ਨੇ ਉਹਨਾਂ ਦੇ ਮੁੰਡੇ ਨੂੰ ਘਰੋਂ ਇੱਕ ਵਾਰ ਕੱਢ ਦਿੱਤਾ ਤੇ ਕਹਿਣ ਲੱਗੀ ਤੂੰ ਮੇਰਾ ਪਤੀ ਨਹੀਂ ਹੈ ਤੇ ਧਮਕੀ ਦੇਣ ਲੱਗੀ ਜੇਕਰ ਤੂੰ ਮੇਰੇ ਘਰ ਦੇ ਅੰਦਰ ਆਇਆ ਤਾਂ ਮੈਂ ਪੁਲਿਸ ਨੂੰ ਕਾਲ ਕਰ ਦੇਵੇਗੀ ਤੇ ਅੱਜ ਪੁਲਿਸ ਨੇ ਉਸ ਕੁੜੀ ਦਮਨਪ੍ਰੀਤ ਕੌਰ ਤੇ ਉਸਦੇ ਪਿਤਾ ਅਰਜੀਤ ਸਿੰਘ ਤੇ ਪਰਚਾ ਦਰਜ ਕਰ ਦਿੱਤਾ ਹੈ 420 120 ਬੀ ਧੋਕਾ ਧੜੀ ਦਾ ਮਾਮਲਾ ਦਰਜ ਕੀਤਾ ਤੇ ਸਾਰੇ ਪਰਿਵਾਰ ਨੇ ਵੀ ਮੰਗ ਕੀਤੀ ਹੈ ਕਿ ਸਾਡੀ ਨੌ ਨੂੰ ਵੀ ਕੈਨੇਡਾ ਤੋਂ ਡਿਪੋਰਟ ਕੀਤਾ ਜਾਵੇ ਅਤੇ ਉਸਦੀ ਮਾਂ ਤੇ ਵੀ ਧੋਖਾ ਦਿੱਤਾ ਪਰਚਾ ਹੋਣਾ ਚਾਹੀਦਾ ਜਦੋਂ ਇਸ ਬੰਦੀ ਪੰਜਾਬ ਦੇ ਵਿੱਚ ਰਹਿੰਦੇ ਕੁੜੀ ਦੇ ਮਾਪਿਆਂ ਤੇ ਨਾ ਗੱਲਬਾਤ ਕਰਨੀ ਚਾਹੀ ਤ ਉਹਨਾਂ ਨੇ ਆਪਣਾ ਪੱਖ ਦੇਣ ਤੋਂ ਸਾਫ ਇਨਕਾਰ ਕਰ ਦਿੱਤਾ ਸਰ ਕੀ ਨਾਮ ਆ ਤੁਹਾਡਾ ਜੀ ਮੇਰਾ ਨਾਮ ਸਰਦਾਰ ਸੁਖਜਿੰਦਰ ਸਿੰਘ son of ਗੁਰਮੀਤ ਸਿੰਘ ਪਿੰਡ ਬਨਵੋਰਾ ਤਹਿਸੀਲ ਹਤਾ ਜ਼ਿਲ੍ਹਾ ਸੰਗਰੂ ਆਮਲੇਰ ਕੋਲ ਆ ਸਰ ਇਹ ਇੱਕ ਪਿਛਲੇ ਕੁਝ ਦਿਨਾਂ ਤੋਂ ਇੱਕ ਸੋਸ਼ਲ ਮੀਡੀਆ ਤੇ ਜਿਹੜੀ ਹੈ ਵੀਡੀਓ ਵਾਇਰਲ ਹੋ ਰਹੀ ਹੈ ਵੀ ਤੁਹਾਡੀ ਜਿਹੜਾ ਬੇਟਾ ਮਲੇਰ ਕੋਟਲਾ ਰਿਹਾ ਸੀਗਾ ਤੁਹਾਡੇ ਨਾਲ ਕੋਈ ਧੋਖਾਧੜੀ ਹੋਈ ਹੈ ਮਾਂ ਅਸਲ 'ਚ ਮਾਮਲਾ ਕੀ ਹੈ ਮਾਮਲਾ ਤਾਂ ਸਰ ਇਹ ਆਦਾ 2021-24 ਨੂੰ ਮੇਰੇ ਬੇਟੇ ਦਾ ਵਿਆਹ ਹੋਇਆ ਸੀਗਾ ਮਲੇਰ ਕੋਲੇ ਅਰੀਜੀਤ ਸਿੰਘ ਦੀ ਪੁੱਤਰੀ ਨਾਲ ਦਮਨਪ੍ਰੀਤ ਕੌਰ ਨਾਲ ਜੀ ਉਹਦੀ ਮਾਤਾ ਹੈਗੀ ਆ ਰਣਜੀਤ ਕੌਰ ਸਵੀ ਕਿੱਥੇ ਰਹਿੰਦੇ ਨੇ ਜੀ ਇਹ ਰੋਜ ਐਵੇਨਿਊ 'ਚ ਰਹਿੰਦੇ ਨੇ ਤੇ ਉਹ ਇਹਨਾਂ ਦਾ ਪਿੱਛਾ ਜਿਹੜਾ ਹੈਗਾ ਭਾਈ ਰੂਪੇ ਦਾ ਜੀ ਭਾਈ ਰੂਪੇ ਦਿੰਨੇ ਇਹ ਰਹਿੰਦੇ ਮਲੇਰ ਕੋਲੇ ਨੇ ਤੇ ਉਸ ਤੋਂ ਬਾਅਦ ਇਹ ਰੋਜ ਐਵੇਨਿਊ 'ਚ ਰਹਿੰਦੇ ਨੇ ਹਨੂਮਾਨ ਮੰਦਿਰ ਦੇ ਸਾਹਮਣੇ ਇਹਨਾਂ ਦੀ ਭਾਈ ਕਾ ਵਰਤਨ ਟਰੇਡਰਜ਼ ਸਟੋਰ ਆ ਇਹ ਅੱਛਾ ਵਿਆਹ ਕਦੋਂ ਹੋਇਆ ਜੀ ਵਿਆਹ 24 1 2021 ਨੂੰ ਕਿੱਥੇ ਪੰਗੂ ਪੈਲੇਸ ਮਲੇਰ ਆਮਹਰੋਣਾ ਜਿਹੜਾ ਵਿਆਹ ਤੋਂ ਪਹਿਲਾਂ ਮਤਲਬ ਤੁਹਾਡੀ ਇਹਨਾਂ ਨਾਲ ਇਹ ਕੁੜੀ ਦੀ ਹਾਈਲਾਈਟਸ ਕੀਤੀ ਹੋਈ ਸੀ ਹਾਈਲਾਈਟਸ ਕੀਤੀ ਹੋਈ ਸੀਗੀ ਜੀ ਕੀ ਗੱਲਬਾਤ ਹੋਈ ਉਹਦੀ ਗੱਲਬਾਤ ਇਹ ਜੀ ਅਰੇਂਜ ਮੈਰਿਜ ਸੀਗੀ ਪੱਕਾ ਵਿਆਹ ਸੀ ਐ ਉਹਦੀ ਕਾਪੀ ਮੇਰੇ ਨਾਲ ਹੈ ਕੋਰਟ ਵਿੱਚ ਅਰਜ਼ੀਆਂ ਗੁਰਦੁਆਰਾ ਸਾਹਿਬ ਦੀਆਂ ਅਰੇਂਜ ਮੈਰਿਜ ਦੀ ਕੋਈ ਇਹਨਾਂ ਨਾਲ ਅੱਲਾ ਪਪਾ ਨੇ ਇਹਦਾ ਕੁੜੀ ਬਸਾਉਣੀ ਸੀ ਘਰੇ ਖਰਚਾ ਸੀ ਕੀਤਾ ਸਾਰਾ ਕਿੰਨਾ ਕੁ ਖਰਚਾ ਤੁਹਾਡਾ ਵਿਆਹ ਤੇ ਆ ਗਿਆ ਤਕਰੀਬਨ ਟੋਟਲ 38 ਲੱਖ ਰੁਪਏ ਦੀ ਅਮਾਉਂਟ ਆ ਜੀ ਅੱਛਾ ਵਿਆਹ ਤੋਂ ਬਾਅਦ ਫਿਰ ਜਿਹੜੀ ਇਹ ਲੜਕੀ ਹੈ ਜੀ ਕਿੰਨੀ ਕ ਦੇ ਤੁਹਾਡੇ ਘਰ ਦੇ ਵਿੱਚ ਇਹ ਤਕਰੀਬਨ 6-7 ਮਹੀਨੇ ਰਹੀ ਆ ਜੀ ਇਹ 26 27 28 ਅਗਸਤ ਨੂੰ 2021 ਨੂੰ ਗਈ ਆ ਕੈਨੇਡਾ ਸਾਰਾ ਖਰਚ ਫੀਸਾ ਮੈਂ ਭਰਿਆ ਨੇ ਵਿਆਹ ਤੇ ਸਾਰਾ ਖਰਚ ਮੇਰਾ ਸੀ ਇਹਨਾਂ ਨੇ ਤਾਂ ਇੱਕ ਪੰਜੀ ਨਹੀਂ ਲਾਈ ਉੱਥੇ ਜਾਣ ਤੋਂ ਬਾਅਦ ਕਿੰਨਾ ਕਿਸੇ ਮਤਲਬ ਤੁਹਾਡੇ ਨਾਲ ਸਹੀ ਸਲਾਮਤ ਜਿਹੜੀ ਹੈ ਸਹੀ ਤਾਂ ਰਹੀ ਆ ਜੀ ਸਾਡੇ ਨਾਲ ਜਿੰਨਾ ਚਿਰ ਇਹਦੀ ਫੀਸਾ ਭਰਤੀਆਂ ਸਾਰਾ ਕੁਝ ਭਰਤਾ ਵੀਜ਼ਾ ਆ ਗਿਆ ਇਹਦਾ ਸਾਰਾ ਕੁਝ ਲਾਤਾ ਪਾਸਪੋਰਟ ਤੇ ਵੀਜ਼ਾ ਲੱਗ ਗਿਆ ਜਾਣ ਤੋਂ ਪਹਿਲਾਂ ਤਕਰੀਬਨ ਸਹੀ ਹੀ ਸੀਗੀ ਤੇ ਜਿਹੜੀ ਬੱਚੇ ਨਾਲ ਤਾਂ ਉਹ ਗਲਤ ਕਰਦੀ ਸੀ ਬਿਹੇਵੀਅਰ ਕਿੰਨੇ ਕਿ ਚਿਰ ਤੋਂ ਮਤਲਬ ਬਾਤ ਕਰਨ ਲੱਗੀ ਵਿਆਹ ਤੋਂ ਬਿਹੇਵੀਅਰ ਵਿਆਹ ਤੋਂ ਬਾਅਦ ਤਾਂ ਜਾ ਫੀਸਾ ਫੁਸਾ ਭਰ ਲਿਆ ਸਾਰਾ ਕੁਝ ਪਾਸਪੋਰਟ ਲੱਗ ਗਿਆ ਵੀਜ਼ਾ ਲੱਗ ਗਿਆ ਸਾਰਾ ਕੁਝ ਹੋ ਗਿਆ ਕੈਨੇਡਾ ਚਲੀ ਗਈ ਉਦੋਂ ਬਾਅਦ ਉਹ 6-7 ਮਹੀਨੇ ਮਾੜਾ ਮਾੜਾ ਫੋਨ ਕਰਦੀ ਸੀ ਸਾਡੇ ਨਾਲ ਗੱਲਬਾਤ ਸਾਡੇ ਨਾਲ ਉਹ ਗੱਲ ਉਦੋਂ ਬਾਅਦ ਅਗਸਤ 2022 ਤੋਂ ਬਾਅਦ ਸਾਡੇ ਨਾਲ ਜਿਵੇਂ ਮੁੱਖ ਮੋੜ ਗਈ ਉਹ ਚੌਥੇ ਸੈਮੈਸਟਰ ਦੀ ਫੀਸ ਵੀ ਸਾਤ ਉੱਪਰ ਆ ਗਈ 3,30,000 ਰੁਪਏ ਪਹਿਲਾਂ तकरीबन 1194 19237 ਮੇਰੇ ਕੋਲੇ ਆਨਰ ਕਾਰਡ ਹੈ ਸਟੇਟਮੈਂਟ ਬੈਂਕਾਂ ਦੀਆਂ ਨੇ ਜੀਤੋਂ ਮੇਰੇ ਟ੍ਰਾਂਸਫਰ ਹੋਏ ਨਹੀਂ ਫੀਸ ਆਉਦੀਆਂ ਜੀ ਆਈਸੀ ਭਰਿਆ ਕਿਹੜਾ ਬੈਂਕ ਚ ਇਦਾਂ ਮਨੁਕੀਤੇ ਖਾਤੇ ਚ ਪਾਏ ਨੇ ਜਿਵੇਂ ਪੈਸੇ ਸਾਡਾ ਇੱਕ ਸਵਾਲ ਹੈ ਵੀ ਜਦੋਂ ਤੁਹਾਡੇ ਨਾਲ ਉਹਨੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਗੱਲਬਾਤ ਘੱਟ ਕਰਨੀ ਸ਼ੁਰੂ ਕੀਤੀ ਉਰੇ ਜਿਹੜੇ ਉਰੇ ਦੇ ਪੇਰੈਂਟਸ ਦੇ ਤੁਸੀਂ ਉਹਨਾਂ ਨਾਲ ਗੱਲਬਾਤ ਪੇਰੈਂਟਸ ਕੋਲੇ ਜੀ ਮੈਂ तकरीबन तकरीबन 10 ਵਾਰੀ ਜਾ ਕੇ ਆਇਆ ਘਰੇ ਮੈਂ ਤਰਲਾ ਕੀਤਾ ਉਹਦੀ ਅਜੀਤ ਸਿੰਘ ਦਾ ਅਰੀਜੀਤ ਸਿੰਘ ਨਾਲ ਉਹ ਮੈਨੂੰ ਇਹੀ ਗੱਲ ਕਹਿ ਕੇ ਮੋੜਦਾ ਸੀਗਾ ਵੀ ਮੇਰੇ ਨਾਲ ਕੁੜੀ ਦੀ ਗੱਲਬਾਤ ਨਹੀਂ ਹੁੰਦੀ ਮੇਰੇ ਬਗਲੋਂ ਬਸ ਉਹ ਬਾਹਰ ਹੈ ਇੱਕ ਸਾਡਾ ਸੁਭਾਲ ਹੈ ਜੀ ਵੀ ਜਿਹੜੀ ਤੁਹਾਡੀ ਮੈਰਿਜ ਹੈ ਜੀ ਇਹ ਇਹ ਮਤਲਬ ਕਿ ਇੰਟਰ ਕਾਸਟ ਮੈਰਿਜ ਤਾਂ ਨਹੀਂ ਹੈ ਇਸਾ ਅਸੀਂ ਵੀ ਮਿਸਤਰੀ ਭਾਈ ਚਾਹ ਰੋ ਵੀ ਮਿਸਤਰੀ ਭਾਰੀ ਜਾ ਜੀ ਕੋਈ ਜਾਣੀ ਐਦਾਂ ਦਾ ਕੋਈ ਨਹੀਂ ਨਾ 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 ਬਿਲਕੁਲ ਇਹ ਭਾਈ ਰੂਪੇ ਦੇ ਨਾਰੀਜੀਤ ਸਿੰਘ ਜਿਹੜਾ ਫਿਰ ਇਹ ਇਹਦਾ ਘਟਨ ਦਾ ਕੀ ਤੁਸੀਂ ਕਾਰਨ ਮੰਨ ਸਕਦੇ ਵੀ ਕਿਉਂ ਉਹਨੇ ਤੁਹਾਡੇ ਨਾਲ ਮੇਲ ਜੋਲ ਘਟਾ ਘਟਨ ਦਾ ਤਾਂ ਕਾਰਨ ਇਹ ਆ ਜੀ ਤਕਰੀਬਨ ਜਿਹਨੇ ਸਾਨੂੰ ਬਾਅਦ ਚ ਗੱਲਾਂ ਪਤਾ ਲੱਗੀਆਂ ਨੇ ਉਹ ਸਾਡੇ ਕੋਲੇ ਪ੍ਰੂਫ ਨਹੀਂ ਹੈਗਾ ਤੇ ਉਹਦਾ ਕਿਸੇ ਮੁੰਡੇ ਨਾਲ ਹੋਰ ਰਿਲੇਸ਼ਨ ਉੱਥੇ ਹੋ ਸਕਦਾ ਜੋ ਗੱਲਬਾਤ ਹੈਗੀ ਆ ਜਿਹੜੀ ਸਾਡੇ ਨਾਲ ਨਾ ਤਰ ਪੈਸਾ ਸੀ ਉਹ ਵਿਸ਼ੇ ਤੇ ਮੈਂ ਕੁਝ ਨਹੀਂ ਕਹਿ ਸਕਦਾ ਉਸ ਤੋਂ ਬਾਅਦ ਫਿਰ ਤੁਸੀਂ ਜਿਹੜਾ ਤੁਹਾਡੇ ਬੇਟਾ ਅੱਜਕੱਲ ਕਿੱਥੇ ਰਹਿ ਰਿਹਾ ਹੈ ਜੀ ਮੇਰਾ ਬੇਟਾ ਅੱਜਕੱਲ ਐਡਮਿੰਟਨ ਹੈ ਜੀ ਉਹ ਫਿਰ ਮਤਲਬ ਕਿ ਕਿਸ ਵਿਆਹ ਤੇ ਗਿਆ ਜੀ ਉਹ ਇਸ ਵਿਆਹ ਤੇ ਗਿਆ ਸਾਡੇ ਨਾਲ ਇੱਕ ਵਕੀਲ ਸਾਹਿਬ ਸੀਗੇ ਉੱਥੋਂ ਬਰਮਟਨ ਤੋਂ ਉਹ ਸਾਡੇ ਨਾਲ ਪਹਿਲਾਂ ਜਾਣ ਪਛਾਨ ਵੀ ਹੈਗੀ ਸੀ ਉਹਨਾਂ ਨੇ ਜਿਹੜੀ ਜਿਹੜੀ ਕੁੜੀ ਆ ਇਹਦੇ ਨਾਲ ਸਾਡੇ ਨਾਲ ਕੋਈ ਕੋਆਪਰੇਟ ਨਹੀਂ ਕਰਿਆ ਹੈਗਾ ਇੱਕ ਸਾਲ ਦਾ ਪਹਿਲਾਂ ਕੋਰਸ ਦਵਾਇਆ ਜੀ ਦੂਜੇ ਸਾਲ ਦਾ ਫੇਰ ਉੱਥੇ ਦਵਾਇਆ ਦੂਜੇ ਸਾਲ ਵਾਲੇ ਕੋਰਸ ਉਹਨੇ ਸਾਡੇ ਨਾਲ ਜਮੇ ਕੋਆਪਰੇਸ਼ਨ ਨਹੀਂ ਕੀਤਾ ਮੇਰੇ ਬੇਟੇ ਨੂੰ ਤਾਂ ਇਹਨਾਂ ਥ੍ਰੈਟ ਕਰਦੀ ਸੀ ਉਹ ਬਹੁਤ ਜ਼ਿਆਦਾ ਨਹੀਂ ਤੁਹਾਡਾ ਬੇਟਾ ਜਦੋਂ ਗਿਆ ਉਹ ਕਿਸ ਕਿਹੜੇ ਬੇਸ ਤਾਂ ਹੈਗਾ ਸੀ ਇਹੀ ਵਿਆਹ ਦੇਈ ਵਿਆਹ ਲਈ ਪਰ ਉਹਨੇ ਸਾਨੂੰ ਡਾਕੂਮੈਂਟ ਨਹੀਂ ਭੇਜਿਆ ਵਕੀਲ ਸਾਹਿਬ ਨੇ ਡਾਕੂ ਲੈ ਕੇ ਲੈਮੈਂਟ ਲੈ ਕੇ ਫੈਲਵਾਈਆ ਸਾਡੀ ਫੇ ਲੱਗੀ ਜੀ ਬੇਟਾ ਥੋੜਾ ਚਲਾ ਗਿਆ ਬੇਟਾ ਸਾਡਾ ਚਲਾ ਗਿਆ ਜੀ ਉੱਥੇ ਫਿਰ ਉਹ ਉੱਥੇ ਜਾ ਕੇ ਫਿਰ ਉਹਦੇ ਨਾਲ ਉਹਨੇ ਕੋਈ ਤਾਲਮੇਲ ਪੈਦਾ ਕੀਤਾ ਕੋਈ ਬਿਲਕੁਲ ਤਾਲਮੇਲ ਨਹੀਂ ਕੀਤਾ ਜੀ ਉਹਨੇ ਜਦ ਮੇਰਾ ਬੇਟਾ ਉੱਥੇ ਪਹੁੰਚਿਆ 23 24 ਜਨਵਰੀ 2023 23 ਨੂੰ ਤਾਂ ਉਹਨੇ ਨਾ ਤਾਂ ਉਹ 에ਰਪੋਰਟ ਤੇ ਲੈਣਾ ਆਇਆ ਮੈਨੂੰ ਪਤਾ ਸੀਗਾ ਵੀ ਆ ਰਿਹਾ ਹੈ ਪਤਾ ਸੀ ਉਹਨੂੰ ਸਾਰਾ ਕੁਝ ਪਤਾ ਸੀ ਜੀ 24 ਜਨਵਰੀ ਦੀ ਮੇਰੇ ਬੇਟੇ ਦੀ ਮੈਰਿਜ ਐਨਿਵਰਸਰੀ ਦੀ ਉਹਨੇ ਨਾ ਘਰੇ ਗਿਆ ਫਿਰ ਘਰੇ ਵੀ ਨਹੀਂ ਵੜਨ ਦਿੱਤਾ ਉਹਨੇ ਘਰੇ ਉਹਨੇ ਉੱਥੇ ਵੜਨ ਨਹੀਂ ਦਿੱਤਾ ਵੜਨ ਨਹੀਂ ਦਿੱਤਾ ਆ ਮੇਰੇ ਕੋਲ WhatsApp ਚੈਟਾਂ ਨੇ ਉਹਦੀਆਂ ਜਿਹੜੇ 24 ਜਨਵਰੀ ਦੀ 23 ਜਨਵਰੀ ਦੀ ਇਹਨੇ ਘਰੋਂ ਕੱਢਿਆ ਜਿਹੜਾ ਉਹ ਕਹਿੰਦੀ ਮੈਂ 911 ਤੇ ਫੋਨ ਕਰਕੇ ਤੈਨੂੰ ਪੁਲਿਸ ਨੂੰ ਫੜਾ ਦੂੰ ਜੀ ਤੂੰ ਇੱਥੇ ਵੀ ਜੇ ਤੂੰ ਰੁਣਾ ਗਿਆ ਹਾਂ ਮੈਨੂੰ ਡਿਵੋਰਸ ਦੇ ਦੇ ਮੇਰਾ ਤੇਰਾ ਨਾਲ ਕੋਈ ਲੈਣਾ ਦੇਣਾ ਨਹੀਂ ਆਹ WhatsApp ਚੈਟਾਂ ਨੇ ਉਸ ਤੋਂ ਬਾਅਦ ਮੇਰਾ ਬੇਟਾ ਉੱਥੇ ਥੋੜਾ ਜਿਹਾ ਮੈਂਟਲੀ ਅਫਸੈਟ ਹੋ ਗਿਆ ਸੀਗਾ ਜ਼ਿਆਦਾ ਹੀ ਹੋ ਗਿਆ ਸੀ ਜਦੋਂ ਉਹਨੇ ਟਰੈਸ ਦੀ ਵਰਤ ਗਈ ਫਿਰ ਉਹਨੇ ਮੈਨੂੰ ਫੋਨ ਕੀਤਾ ਮੈਂ ਫਿਰ ਆਪਦੇ ਦੋਸਤਾਂ ਨੂੰ ਫੋਨ ਕੀਤਾ ਵੈਨਕੂਵਰ ਉਹਨਾਂ ਨੇ ਉਥੋਂ ਟਿਕਟ ਕਰਾਤੀ ਉਹ ਸਿੱਧਾ ਵੈਨਕੂਵਰ ਚਲੇਗਾ ਦੂਜੇ ਤੀਜੇ ਦਿਨ ਅੱਛਾ ਹੁਣ ਉਹ ਅੱਜ ਕੱਲ ਫਿਰ ਉੱਥੇ ਵੱਖਰੇ ਤੌਰ ਤੇ ਰਹਿ ਰਹੇ ਹੈ ਵੱਖਰੇ ਤੌਰ ਤੇ ਰਹਿ ਰਹੇ ਆ ਜੀ ਉਹ ਤਾਂ ਹੁਣ ਉਹਦਾ ਵੀਜ਼ਾ ਸੀਗਾ 9 ਸਤੰਬਰ ਤੋਂ 23 ਸਤੰਬਰ ਤੱਕ ਜੀ 23 ਸਤੰਬਰ ਤੱਕ ਵੀਜ਼ਾ ਸੀਗਾ ਉਹਦਾ ਹੁਣ ਉਹ ਵੈਸੇ ਉੱਥੇ ਹਵਾ ਚ ਆ ਇਹਨੂੰ ਤਾਂ ਵਰਕ ਪਰਮਿਟ ਮਿਲ ਜਾਣਾ ਕੁੜੀ ਨੂੰ ਤਾਂ ਪੀਆਰ ਵੀ ਹੋ ਜੂਗੀ ਸਾਰਾ ਕੁਝ ਹੋ ਜੇ ਤਾਂ ਆਪਦਾ ਮਕਸਦ ਹੱਲ ਕਰ ਗਏ ਤਿੰਨੇ ਜੀ ਅਰੀਜੀਤ ਸਿੰਘ ਰਣਜੀਤ ਕੌਰ ਸਭੀ ਰਣਜੀਤ ਕੌਰ ਸਭੀ ਆ ਜਿਹੜੀ ਅਰੀਜੀਤ ਸਿੰਘ ਨੇ ਇਹਨਾਂ ਦੀ ਘੜੀ ਮਿਥੀ ਸਾਜ਼ਿਸ਼ ਕਰਕੇ ਸਾਡੇ ਨਾਲ ਠੱਗੀ ਲਾਈ ਇਸ ਤੋਂ ਬਾਅਦ ਤੁਸੀਂ ਇਹਦੀ ਕੋਈ ਲਿਖਤੀ ਸ਼ਿਕਾਇਤ ਇਸ ਤੋਂ ਬਾਅਦ ਅਸੀਂ ਦੋ ਵਾਰੀ ਇਹਨਾਂ ਕੋਲੇ ਜੀ ਦੁਕਾਨ ਤੇ ਜਾ ਕੇ ਆਏ ਆ ਪੰਚਾਇਤੀ ਤੌਰ ਤੇ 7-8 ਜਣੇ ਉੱਥੇ ਇਹਨਾਂ ਨੇ ਸਾਨੂੰ ਦੋਹਰਾਇਆ ਸੀ ਵੀ ਜਿਹੜੇ ਥੋੜੇ ਪੈਸੇ ਲੱਗੇ ਨੇ ਵੀ ਮੈਂ ਤੁਹਾਡਾ ਦੇਣਦਾਰ ਹਾਂ ਵੀ ਪਰ ਮੈਨੂੰ 15 ਦਿਨਾਂ ਦਾ ਟਾਈਮ ਦਿਓ ਅਸੀਂ ਇਹਨੂੰ 15 ਦਿਨਾਂ ਦਾ ਟਾਈਮ ਦੇ ਕੇ ਆ ਗਏ 15 ਦਿਨ ਬਾਅਦ ਗਏ ਅਸੀਂ ਤਾ ਇਹ ਕਹਿੰਦਾ ਜੀ ਮੇਰਾ ਇਹਦੇ ਨਾਲ ਕੋਈ ਲਾਗਾਤ ਹੈਗਾ ਨਹੀਂ ਜੇ ਤੁਸੀਂ ਜਿਹੜਾ ਕੁਝ ਕਰਨਾ ਕਰ ਲੋ ਕੁੜੀ ਤੇ ਕਰਾ ਦਿਓ ਜਿਹੜੀ ਕਾਰਵਾਈ ਕਰਾਉਣੀ ਆ ਅਸੀਂ ਤਾਂ ਜਿਹੜਾ ਤੁਹਾਡੇ ਨਾਲ ਕੁਝ ਕਰਨਾ ਤੇ ਅਸੀਂ ਤਾਂ ਕਰ ਦਿੱਤਾ ਫੋਰਸ ਬਲ ਨੂੰ ਹੁਣ ਇਹਦੇ ਵਿੱਚ ਫਿਰ ਤੁਸੀਂ ਦਰਖਾਸਤ ਕਿਹਨੂੰ ਦਿੱਤੀ ਅਸੀਂ 16 3 ਮਾਰਚ ਨੂੰ 23 ਨੂੰ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਲਿਖਤੀ ਕੋਲ ਇਹ ਤੋਂ ਉਹਨਾਂ ਨੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ ਪੁਲਿਸ ਵੱਲੋਂ ਕਾਰਵਾਈ ਕੀਤੀ ਵੀ ਗਈ ਆ ਡੀਐਸਪੀ ਅਮਰਗੜ ਨੂੰ ਪਹਿਲਾਂ ਮਾਰਕ ਹੋਈ ਸੀਗੀ ਜੀ ਉਹਨਾਂ ਨੇ ਸਾਡੇ ਨਾਲ ਕੋਈ ਕੋਆਪਰੇਸ਼ਨ ਨਹੀਂ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਰਿਪੋਰਟ ਬਣਾ ਕੇ ਭੇਜੀ ਦਫ਼ਤਰ ਦਾਖਲ ਦੀ ਅਸੀਂ ਉਸ ਤੋਂ ਪਹਿਲਾਂ ਐਸਐਸਪੀ ਸਾਹਿਬ ਮਲੇਰ ਕੋਲ ਆ ਦੀਪਕ ਲੇਰੀ ਜੀ ਨੂੰ ਮਿਲ ਗਈ ਸੀਗੇ ਉਹਨਾਂ ਨੇ ਉਹ ਉਹ ਨਹੀਂ ਕੀਤੀ ਹੈਗੀ ਉਹਨਾਂ ਨੇ ਕਮੈਂਟਾਂ ਵਾਸਤੇ ਡੀਐਸਪੀ ਹੈੱਡਕੁਆਰਟਰ ਨੂੰ ਭੇਜ ਦਿੱਤੀ ਜੀ ਸਰ ਕੀ ਨਾਮ ਆ ਤੁਹਾਡਾ ਜੀ ਕਰਮਜੀਤ ਸਿੰਘ ਸੋਹੀ ਜੀ ਇਹ ਜਿਹੜਾ ਵਿਆਹ ਵਾਲਾ ਮਾਮਲਾ ਜੀ ਹਾਂਜੀ ਇਹਦੇ ਵਿੱਚ ਮਤਲਬ ਸਾਨੂੰ ਜੋ ਜਾਣਕਾਰੀ ਮਿਲਿਆ ਕਿ ਤੁਸੀਂ ਵਿਚੋਲੇ ਤੁਸੀਂ ਸੀਗੇ ਇਸ ਵਿਆਹ ਦੇ ਵਿੱਚ ਮਾਮਲਾ ਕੀ ਹੈ ਜੀ ਅਸਲ ਵਿੱਚ ਹਾਂਜੀ ਇਸ ਐਪੀਸੋਡ ਦੇ ਵਿੱਚ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਮੈਂ ਵਿਚਰਿਆ ਮੇਰੇ ਗੌਂਡ ਦੇ ਵਿੱਚ ਪੰਡਤ ਪ੍ਰਵੀਨ ਕੁਮਾਰ ਜੀ ਸੀਗੇ ਮੰਦਿਰ ਦੇ ਵਿੱਚ ਉਹਨਾਂ ਨੇ ਮੈਨੂੰ ਦੱਸਿਆ ਕਿ ਭਾਈ ਇੱਕ ਕੁੜੀ ਐ ਮਿਸਤਰੀਆਂ ਦੀ ਬਰਾਦਰੀ ਦੇ ਵਿੱਚੋਂ ਵੀ ਉਹਦੇ ਸੱਤ ਬੈਂਡ ਨੇਗੇ ਵੀ ਕੋਈ ਮੁੰਡਾ ਲੋਬੇ ਤਾਂ ਆਪਾਂ ਨੂੰ ਵਧੀਆ ਗੱਲ ਐ ਮੇਰੇ ਦੋਸਤ ਸੀਗੇ ਸੁਖਜਿੰਦਰ ਸਿੰਘ ਅਸੀਂ ਰੋਜ਼ ਸਾਇਰ ਤੇ ਜਾਂਦੇ ਹੁੰਦੇ ਸੀ ਮੈਂ ਇਹਨਾਂ ਨਾਲ ਗੱਲ ਕੀਤੀ ਇਹ ਵੀ ਕਹਿੰਦੇ ਵੀ ਠੀਕ ਆ ਆਪਣਾ ਮੁੰਡਾ ਬਾਹਰ ਜਾਣਾ ਚਾਹੁੰਦਾ ਤੇ ਇੱਥੋਂ ਗੱਲਬਾਤ ਸ਼ੁਰੂ ਹੋ ਗਈ ਗੱਲਬਾਤ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੇ ਇੱਕ ਗੱਲ ਕਹੀ ਕੁੜੀ ਦੇ ਮਾਪਿਓ ਨੇ ਸਾਰੇ ਪਰਿਵਾਰ ਦੇ ਵਿੱਚ ਜਿਹੜਾ ਖਰਚਾ ਅਸੀਂ ਨਹੀਂ ਇੱਕ ਵੀ ਰੁਪਿਆ ਕਰਨਾ ਸਾਰਾ ਖਰਚਾ ਜਿਹੜਾ ਹੈਗਾ ਮੁੰਡੇ ਦਾ ਪਰਿਵਾਰ ਕਰੂਗਾ ਉਦੋਂ ਵਿਆਹ ਤੇ ਵੀ ਖਰਚਾ ਕਰਨਾ ਜੋ ਕੁੜੀ ਦਾ ਅੱਗੇ ਐਜੂਕੇਸ਼ਨ ਤੇ ਲੱਗਣਾ ਪੜਨ ਤੇ ਬਾਹਰ ਜਾਣ ਤੇ ਉਹ ਖਰਚਾ ਵੀ ਸਾਰਾ ਮੁੰਡੇ ਵਾਲਾ ਪਰਿਵਾਰ ਹੀ ਕਰੂਗਾ ਇਸ ਤੇ ਸੁਖਜਿੰਦਰ ਸਿੰਘ ਜੀ ਸਹਿਮਤ ਹੋ ਗਏ ਵੀ ਕੋਈ ਗੱਲ ਆਪਾਂ ਸਾਰਾ ਖਰਚਾ ਕਰਾਂਗੇ ਕਿਉਂਕਿ ਮੁੰਡੇ ਨੇ ਬਾਹਰ ਜਾਣਾ ਸੀ ਕਿੰਨਾ ਕੁ ਖਰਚਾ ਹੋ ਗਿਆ ਬੱਥੇ ਜੀ ਟੋਟਲ ਇਹਨਾਂ ਦੇ ਦਸਤਨ ਮੁਤਾਬਕ ਜੀ ਸਾਰਾ 38 ਲੱਖ ਰੁਪਈਆ ਕਿਉਂਕਿ ਵਿਆਹ ਤੇ 15 ਲੱਖ ਰੁਪਈਆ ਦਾ ਵਿਆਹ ਤੇ ਹੋ ਗਿਆ ਉਹਨਾ ਖਰਚਾ ਕਿਉਂਕਿ ਕੱਠ ਬਹੁਤ ਜ਼ਿਆਦਾ ਸੀ ਕਿੰਨਾ ਕੁ ਚੇਰ ਮਤਲਬ ਕਿ ਠੀਕ ਠਾਕ ਰਹੀ ਵਿਆਹ ਤੋਂ ਬਾਅਦ ਇਹ ਤਿੰਨ ਚਾਰ ਮਹੀਨੇ ਮੈਨੂੰ ਜਦੋਂ ਸਭ ਨੇ ਦਸਤਨ ਮੁਤਾਬਕ ਮਾਹੌਲ ਕਰਦਾ ਠੀਕ ਰਿਹਾ ਤੇ ਬਾਅਦ ਦੇ ਵਿੱਚ ਜਦੋਂ ਕੁੜੀ ਨੇ ਲਾਸਟ ਵੀਸਾ ਭਰਾ ਲਿਆ ਉਸ ਤੋਂ ਬਾਅਦ ਕੁੜੀ ਦੇ ਤੇਵਰ ਬਿਲਕੁਲ ਬਦਲ ਗਏ ਉਹਨੇ ਮਤਲਬ ਇਸ ਘਰ ਨੂੰ ਲਾਇਕ ਕਰਨਾ ਹੀ ਛੱਡ ਮੁੰਡਾ ਅੱਜ ਕੱਲ੍ਹ ਇਹ ਪਹੁੰਚਦਾ ਬਾਹਰ ਗਿਆ ਜੀ ਪਰ ਉਹਦਾ ਵੀਜ਼ਾ ਖਤਮ ਹੋ ਚੁੱਕਿਆ ਹੁਣ ਉਹ ਪਤਾ ਨਹੀਂ ਕਿੱਥੇ ਠੱਕੇ ਖਾਊਗਾ ਕੀ ਕਰੂਗਾ ਕਿਹੜੇ ਹੁਣ ਐਲ ਐਮ ਆਈ ਕ ਲੈਂਦੇ ਹੁੰਦੇ ਨੇ ਉਧਰ ਰਹਿਣ ਲਈ 2 ਸਾਲ ਦੀ ਮਿਲਦੀ ਆ ਉਹ ਕੋਟ ਕੋਟ 25 ਲੱਖ ਰੁਪਈਆ ਲਾਉਣਾ ਪਊਗਾ ਬੱਚੇ ਨੂੰ ਜੇ ਉਧਰ ਸੈੱਟ ਕਰਨਾ ਸੀ ਜਿਹੜੀ ਵਿੱਚ ਹੁਣ ਪੁਲਸ ਵੱਲੋਂ ਤੁਸੀਂ ਦਾਰਵਾਈ ਕੀ ਕੀ ਕੀਤੀ ਜੀ ਅਸੀਂ ਐਸਐਸਪੀ ਸਾਹਿਬ ਨੂੰ ਇਹਦੇ ਦਰਖਾਸਤ ਦਿੱਤੀ ਸੀ ਕਿ ਪਰਿਵਾਰ ਦੇ ਖਿਲਾਫ ਪਰ ਲਾਸਟ ਦੇ ਵਿੱਚ ਜਾ ਕੇ ਇਨਕੁਆਇਰੀ ਦੇ ਵਿੱਚ ਐਸਪੀ ਡੀ ਸਾਹਿਬ ਨੇ ਕੁੜੀ ਦੇ ਬਾਪ ਤੇ ਔਰ ਕੁੜੀ ਤੇ ਪਰਚਾ ਦਿੱਤਾ ਹਾਲਾਂਕਿ ਜਿਹੜੀ ਮੁੱਖ ਦੋਸ਼ੀ ਨਾਲ ਕੁੜੀ ਦੀ ਮਾਂ ਹੈ ਕਿਉਂਕਿ ਬੱਚੀ ਦਾ ਤੇ ਬੇਟੀ ਦਾ ਤੇ ਮਾਂ ਦਾ ਕਨਸਪੀਰੇਸੀ ਜ਼ਿਆਦਾ ਹੁੰਦੀ ਆ ਦਿੱ ਤੱਕ ਮੈਂ ਸਮਝਦਾ ਹਾਂ ਵੀ ਇਹ ਮਾਂ ਨੂੰ ਮਤਲਬ ਜਿਹੜਾ ਮੁੱਖ ਦੋਸ਼ਣ ਦੀ ਉਹਨੂੰ ਪੁਲਿਸ ਨੇ ਬਾਹਰ ਕੱਢ ਦਿੱਤਾ ਗਿਆ ਤੇ ਪਿਓ ਤੇ ਧੀ ਤੇ ਪਰਚਾ ਦਿੱਤਾ ਗਿਆ ਇਹ ਕੀ ਅਸਲ ਚ ਮਾਮਲਾ ਕੀ ਮੇਰੇ ਤੋਂ ਪਹਿਲਾਂ ਪਿਛਲੇ ਐਸਐਸਪੀ ਸਾਹਿਬ ਨੇ ਇਹਦੀ ਇਨਕੁਆਰੀ ਐਸਪੀਡੀ ਤੋਂ ਕਰਵਾਈ ਸੀ ਜਿਹੜੇ ਸਰਦਾਰ ਸੁਖਜਿੰਦਰ ਸਿੰਘ ਹੈਗੇ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਵੀ ਜਿਹੜਾ ਮੇਰਾ ਲੜਕਾ ਆਕਾਸ਼ਦੀਪਾ ਉਹਦੇ ਨਾਲ ਧੋਖਾਧੜੀ ਹੋਈ ਹੈ ਔਰ ਉਹ ਧੋਖਾਧੜੀ ਜਿੱਦਾਂ ਤੁਸੀਂ ਐਕਸਪਲੇਨ ਕੀਤਾ ਆਪਣੀ ਬਾਈਟ ਦੇ ਵਿੱਚ ਵੀ ਕੋਈ ਲੜਕੀ ਜਿਹੜੀ ਹੈਗੀ ਆ ਉਹਨੇ ਬਾਹਰ ਜਾਣ ਦਾ ਕੋਈ ਚਾਂਸਾ ਦਿੱਤਾ ਸੀ ਉਹਦੇ ਕਰਕੇ ਹੋਈ ਹੈ ਉਸ ਤੋਂ ਬਾਅਦ ਇੱਕ ਐਫਆਈਆਰ ਨੰਬਰ 163 2111 23 ਨੂੰ ਦਰਜ ਕੀਤੀ ਗਈ ਪੁਲਿਸ ਸਟੇਸ਼ਨ ਅਮਰਗੜ ਦੇ ਵਿੱਚ ਇਹ ਜਿਹੜੀ ਐਫਆਈਆਰ ਹੈਗੀ ਇੱਕ ਪ੍ਰੀਲੀਮਰੀ ਇਨਕੁਆਰੀ ਸਾਡੇ ਐਸਪੀ ਡਿਟੈਕਟਿਵ ਨੇ ਜਗਦੇਸ਼ ਬਿਸ਼ਨੋਈ ਜੀ ਉਹਨਾਂ ਨੇ ਕੀਤੀ ਸੀ ਉਸ ਤੋਂ ਬਾਅਦ ਐਫਆਈਆਰ ਦਰਜ ਹੋ ਗਈ ਹੁਣ ਉਹਦੀ ਤਫ਼ਤੀਸ਼ ਚੱਲ ਰਹੀ ਹੈਗੀ ਆ ਤੇ ਤਫ਼ਤੀਸ਼ ਬਿਲਕੁਲ ਮੈਰਿਟ ਤੇ ਕੀਤੀ ਜਾਊਗੀ ਜੋ ਵੀ ਇਹਦੇ ਵਿੱਚ ਤੁਹਾਡੇ ਵੱਲੋਂ ਦੱਸਿਆ ਗਿਆ ਵੀ ਉਹ ਲੜਕੀ ਲੜਕੇ ਵਾਲੇ ਕਹਿ ਰਹੇ ਆ ਵੀ ਨਾਮ ਜਿਹੜੇ ਹੈਗੇ ਉਹ ਪ੍ਰੋਪਰ ਨਹੀਂ ਹੈਗੇ ਵਿੱਚ ਜਾਂ ਕੋਈ ਹੋਰ ਬੰਦੇ ਵੀ ਇਨਵੋਲਵ ਸਿਗੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਇਨਵੈਸਟੀਗੇਸ਼ਨ ਮੈਰਿਟ ਤੇ ਹੋਏਗੀ ਔਰ ਜਿਹਦਾ ਜਿਹਦਾ ਜੋ ਜੋ ਰੋਲ ਹੋਇਆ ਉਹਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਊਗੀ